ਮਤਲਬ ਅਸੀਂ ਇੱਥੇ ਆ ਕੇ ਦੇਖਿਆ ਕਿ ਪਾਣੀ ਦੇ ਨਾਲ, ਮਤਲਬ ਹੜ੍ਹਾਂ ਦੇ ਨਾਲ ਜਿਹੜਾ ਪੰਜਾਬ ਦਾ ਬਹੁਤ ਬੁਰਾ ਹਾਲ ਹੋਇਆ ਪਿਆ। ਤਾਂ ਫਿਰ ਉੱਥੋਂ ਸਾਡੀ ਜਿਹੜੀ ਮਤਲਬ SVS volleyball shooting ਦੀ ਜਿਹੜੀ ਟੀਮ ਆ ਤੇ ਸਾਡੇ ਜਿਹੜੇ ਉੱਥੇ ਪ੍ਰਮੋਟਰ ਨੇ ਤੀਰਥ ਸਿੰਘ ਅਟਵਾਲ ਜੀ, ਉਹਨਾਂ ਨੇ ਸਾਰਿਆਂ ਨਾਲ ਨੇ ਮੇਰੇ ਨਾਲ ਸੰਪਰਕ ਕੀਤਾ ਕਿ ਆਪਾਂ ਨੂੰ ਵੀ ਆਪਦਾ ਕੋਈ ਬਣਦਾ ਯੋਗਦਾਨ ਆ ਜਿਹੜਾ ਇਹਦੇ 'ਚ ਪਾਉਣਾ ਚਾਹੀਦਾ। ਤੇ ਫਿਰ ਅਸੀਂ ਤਰਨਜੀਤ ਸਿੰਘ ਜਿਹੜਾ ਦੁੱਗਲ ਆ ਮੇਰਾ ਭਰਾ, ਇਹਦੇ ਨਾਲ ਗੱਲਬਾਤ ਕਰਕੇ ਅਸੀਂ ਜਦੋਂ ਇੱਥੇ ਕੱਲ੍ਹ ਆ ਕੇ ਇਹਨਾਂ ਦੇ ਹਾਲਾਤ ਦੇਖੇ ਤਾਂ ਇਹ ਬਹੁਤ ਹੀ ਜਿਹਨੂੰ ਆਪਾਂ ਕਹਿੰਦੇ ਹਾਂ ਬਦਤਰ ਬਦਤਰ ਬੁਰੇ ਹਾਲਾਤ ਨੇ ਇਹਨਾਂ ਦੇ, ਹੈ ਨਾ। ਤੇ ਇਹ ਚੀਜ਼ਾਂ ਬਾਹਰਲੇ ਮੁਲਕਾਂ ਦੇ ਵਿੱਚ ਰਹਿ ਕੇ ਤਾਂ ਆਪਾਂ ਸੋਚ ਵੀ ਨਹੀਂ ਸਕਦੇ। ਤੇ ਸਾਨੂੰ ਇਹ ਲੱਗਿਆ ਕਿ ਵੀ ਸਭ ਤੋਂ ਜ਼ਿਆਦਾ ਜਿਹੜੀ ਸੇਵਾ ਦੀ ਲੋੜ ਆ ਉਹ ਇਹਨਾਂ ਨੂੰ ਆ। ਤਾਂ ਅਸੀਂ ਇਸ ਥਾਂ ਦੇ ਉੱਤੇ ਉਹਨਾਂ ਭਰਾਵਾਂ ਨਾਲ ਮੈਂ ਗੱਲ ਕੀਤੀ ਤਾਂ ਅੱਜ ਜਿਹੜੀ ਤਰਪਾਲਾਂ ਦੀ ਇਹਨਾਂ ਦੀਆਂ ਝੁੱਗੀਆਂ ਦੇ ਉੱਪਰ ਪਾਉਣ ਦੀ ਸੇਵਾ ਜਿਹੜੀ ਉਹ ਸਾਡੇ SVS volleyball shooting ਦੇ ਜਿਹੜੇ ਪਲੇਅਰ ਨੇ ਤੇ ਤੀਰਥ ਸਿੰਘ ਅਟਵਾਲ ਜੀ ਵੱਲੋਂ ਕੀਤੀ ਗਈ ਹੈ। ਤੇ ਇਸ ਗੱਲੋਂ ਚਲੋ ਸਾਨੂੰ ਸੰਤੁਸ਼ਟੀ ਆ ਕਿ ਅਸੀਂ ਖੁਦ ਆਪਦੇ ਹੱਥੀਂ ਮੈਂ ਸੇਵਾ ਕਰ ਰਿਹਾ ਇਸ ਥਾਂ ਦੇ ਉੱਤੇ ਇਹਨਾਂ ਤੱਕ ਜਿਹੜੀ ਪਹੁੰਚ ਰਹੀ ਆ। ਤੇ ਬਾਕੀ ਹੁਣ ਤਾਂ ਆਪਾਂ ਇਹ ਅਰਦਾਸ ਹੀ ਕਰ ਸਕਦੇ ਹਾਂ ਕਿ ਜਿਹੜੇ ਇਹ ਹਾਲਾਤ ਨੇ ਮੀਂਹ ਦੇ ਛੇਤੀ ਤੋਂ ਛੇਤੀ ਠੀਕ ਹੋਣ।
ਕਿਉਂਕਿ ਜਿਹੜਾ ਸ਼ਹਿਰ ਦਾ ਸਮੁੱਚਾ ਗੰਦਾ ਪਾਣੀ ਆ, ਟਾਇਲਟ ਦਾ ਪਾਣੀ ਹੈ, ਸਾਰਾ ਝੁੱਗੀਆਂ 'ਚ ਆ ਰਿਹਾ ਸੀਗਾ ਤੇ ਸਾਨੂੰ ਲੱਗਿਆ ਕਿ ਜੇ ਇਹ ਪਾਣੀ ਦਾ ਪ੍ਰਬੰਧ ਨਾ ਕੀਤਾ ਗਿਆ ਤਾਂ ਇੱਥੇ ਬਿਮਾਰੀ ਫੈਲਣ ਦਾ ਵੀ ਖਤਰਾ ਗਾ। ਸੋ ਕੱਲ੍ਹ ਅਸੀਂ ਜਿਹੜੀ ਇਹ ਸਾਡੇ ਵੀਰਾਂ ਦੇ ਸਹਿਯੋਗ ਦੇ ਨਾਲ ਅਸੀਂ JCB machine ਲਗਾ ਕੇ ਇੱਥੇ ਖਾਲ ਪਾ ਕੇ ਸਾਰਾ ਪਾਣੀ ਕੱਢਿਆ ਤੇ ਅੱਜ ਅਸੀਂ ਜਿਹੜਾ ਹੈਗਾ ਸਾਰੀਆਂ ਜਿਹੜੀਆਂ ਇੱਥੇ 60-70 ਝੁੱਗੀਆਂ ਨੇ, ਅਸੀਂ ਇਹਨਾਂ ਦੇ ਬੱਚਿਆਂ ਨੂੰ ਬਚਾਉਣ ਦੇ ਲਈ ਜਿਹੜਾ ਬਾਰਿਸ਼ ਦਾ ਪਾਣੀ ਆ ਇਹਨਾਂ ਝੋਪੜੀਆਂ ਦੇ ਵਿੱਚ ਛੱਤਾਂ 'ਚ ਆਉਂਦੀਆਂ ਸੀ, ਉਹਦੇ ਲਈ ਅਸੀਂ ਇਹ ਅੱਜ ਇਹ ਜਿਹੜਾ ਕੱਪੜਾ ਗਾ ਦਿੱਤਾ ਗਾ ਤਾਂ ਜੋ ਪਾਣੀ ਆ ਜਿਹੜਾ ਇਹਨਾਂ ਝੁੱਗੀਆਂ 'ਚ ਨਾ ਜਾਵੇ ਤੇ ਇਹਨਾਂ ਗਰੀਬ ਲੋਕਾਂ ਦੀ ਜਿਹੜੀ ਮਦਦ ਹੋ ਸਕੇ। ਮੈਂ ਜਿੱਥੇ ਸਮਝਦਾ ਕਿ ਮਾਝੇ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਹੜ੍ਹਾਂ ਦੀ ਮਾਰ 'ਚ ਸਾਡੇ ਭਰਾ ਆਏ ਵੇ ਨੇ, ਸਾਡੇ ਗਰੀਬ ਲੋਕਾਂ ਦਾ ਜਿਹੜਾ ਨੁਕਸਾਨ ਹੋਇਆਗਾ, ਕਿਸੇ ਦੇ ਘਰ ਢਹਿ ਗਏ, ਕਿਸੇ ਦੇ ਪਸ਼ੂ ਮਰ ਗਏ। ਅਸੀਂ ਉਸ ਜਿਹੜੀ ਇਹ ਆਫਤ ਨੂੰ ਦੇਖਦੇ ਹੋਏ ਕਿ ਜਿਹੜਾ ਸਾਡੇ ਬਰਨਾਲੇ ਜ਼ਿਲ੍ਹੇ ਦੇ ਵਿੱਚ ਜਿਸ ਤਰ੍ਹਾਂ ਲਗਾਤਾਰ ਮੀਂਹ ਪੈ ਰਿਹਾ, ਇੱਕ ਤਾਂ ਹੁੰਦਾ ਵੀ ਹਾਦਸਾ ਵਾਪਰ ਗਿਆ, ਉੱਥੇ ਹਾਦਸੇ ਵਾਪਰ ਚੁੱਕੇ ਨੇ, ਉੱਥੇ ਬਹੁਤ ਸਮਾਜ ਸੇਵੀ ਜਾ ਵੀ ਰਹੇ ਨੇ, ਸਾਡੇ ਕਲਾਕਾਰ ਭਰਾ ਵੀ ਜਾ ਰਹੇ ਨੇ, ਹੋਰ ਵੀ ਸਮਾਜ ਸੇਵੀ ਜਾ ਰਹੇ ਨੇ। ਅਸੀਂ ਸੋਚਿਆ ਕਿ ਜਿਹੜਾ ਆਹ ਸਮਾਂ ਆਉਣਾਗਾ ਉਸ ਇਹਨਾਂ ਲੋਕਾਂ ਨੂੰ ਸਮੇਂ ਤੋਂ ਪਹਿਲਾਂ ਬਚਾਉਣਾ ਜ਼ਰੂਰੀ ਆ, ਕਿਸੇ ਦੀ ਛੱਤ ਨਾ ਡਿੱਗ ਪਏ, ਕਿਸੇ ਦਾ ਬਿਮਾਰੀ ਨਾ ਫੈਲ ਜੇ, ਉਸ ਨੂੰ ਦੇਖਦੇ ਹੋਏ ਅਸੀਂ ਇਹ ਜਿਹੜੀ ਸੇਵਾ ਸ਼ੁਰੂ ਕੀਤੀ ਆ। ਮੈਂ ਧੰਨਵਾਦ ਕਰਦਾ ਸਾਡੇ ਸਾਰੇ ਨਿਊਜ਼ੀਲੈਂਡ ਦੇ ਜਿਹੜੇ ਸਾਡੇ ਭਰਾ ਨੇ ਜਿਨ੍ਹਾਂ ਨੇ ਵੱਡਾ ਸਹਿਯੋਗ ਸਾਨੂੰ ਦਿੱਤਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਬਰਨਾਲੇ 'ਚ ਅਸੀਂ ਜਿੱਥੇ ਜਿੱਥੇ ਵੀ ਗਰੀਬ ਲੋਕਾਂ ਨੂੰ ਜਿਹੜੀ ਸਹਾਇਤਾ ਦੀ ਲੋੜ ਹੋਊਗੀ, ਅਸੀਂ ਸਾਡੇ ਸਾਰੇ ਨਿਊਜ਼ੀਲੈਂਡ ਵਾਲੇ ਭਰਾਵਾਂ ਦੇ ਸਹਿਯੋਗ ਦੇ ਨਾਲ ਉਹ ਕਰਨ ਜਾ ਰਹੇ ਹਾਂ।
ਲੱਗਦਾ ਹੈ। ਇਹਦਾ ਨਾਂ ਭਾਵੇਂ sports club ਹੈ, ਪਰ ਹਮੇਸ਼ਾ ਹੀ ਇਹ ਨਿਊਜ਼ੀਲੈਂਡ ਦੀ ਧਰਤੀ ਹੋਵੇ ਚਾਹੇ ਪੰਜਾਬ ਦੀ ਹੋਵੇ, ਇੱਥੇ ਪੰਜਾਬੀਆਂ ਦੀ ਬਿਹਤਰੀ ਨੂੰ ਲੈ ਕੇ ਕੁਝ ਵੀ ਜਿਹੜਾ ਕੰਮ ਹੁੰਦਾ, ਚਾਹੇ ਖੁਸ਼ੀ ਦਾ ਹੋਵੇ ਚਾਹੇ ਗਮੀ ਦਾ ਮੌਕਾ ਹੋਵੇ, ਤਾਂ ਇਹ ਬਾਈ ਤੀਰਥ ਸਿੰਘ ਅਟਵਾਲ ਦੀ ਟੀਮ ਹੈ ਜਿਹੜੀ ਹਮੇਸ਼ਾ ਕਈ ਸਾਲਾਂ ਤੋਂ ਮੈਂ ਇਹਨਾਂ ਦੇ ਨਾਲ ਜੁੜਿਆ ਹੋਇਆ ਤੇ ਮੈਂ ਦੇਖਦਾ ਕਿ ਹਮੇਸ਼ਾ ਮੂਹਰੇ ਹੋ ਕੇ ਕੰਮ ਕਰਦੇ ਆ ਤੇ ਪੈਸੇ ਪੱਖੋਂ ਵੀ ਜਿੰਨਾ ਯੋਗਦਾਨ ਬਣਦਾ ਉਹ ਸਾਰਾ ਪਾਉਂਦੇ ਆ।
ਪੂਰੀ ਟੀਮ ਹੈ ਜਿਹੜੀ, ਕਿਸੇ ਨੇ $10 ਦਿੱਤੇ ਆ, ਕਿਸੇ ਨੇ 2 ਦਿੱਤੇ ਆ, ਕਿਸੇ ਨੇ 100 ਦਿੱਤਾ। ਤੇ ਬਾਈ ਤੀਰਥ ਸਿੰਘ ਅਟਵਾਲ ਨੇ ਜਿਹੜੇ, ਉਹਨਾਂ ਵੱਲੋਂ ਤਾਂ ਇਹ ਹੈ ਕਿ ਜਿਹੇ ਜੀ ਵੀ ਤੁਹਾਨੂੰ ਲੱਗਦਾ ਵੀ ਜਿੱਥੇ ਜਾਇਜ਼ ਹੈ, ਕਿਉਂਕਿ ਅੱਜ ਕੱਲ੍ਹ ਕੀ ਹੈ ਵੀ ਮਾਹੌਲ ਇਸ ਤਰ੍ਹਾਂ ਦਾ ਵੀ ਚੱਲ ਰਿਹਾ ਹੈ, ਜਦੋਂ ਵੀ ਕੋਈ ਆਫਤ ਆਉਂਦੀ ਹੈ ਤਾਂ ਉੱਥੇ ਇੱਕ ਕਲਚਰ ਚੱਲਦਾ ਕਿ ਉਹਦੇ ਨਾਂ 'ਤੇ ਧੰਦਾ ਸ਼ੁਰੂ ਹੋ ਜਾਂਦਾ ਤੇ ਜੇ 10 ਪੈਸੇ ਲਾਏ ਜਾਂਦੇ ਆ ਤਾਂ 100 ਪੈਸੇ ਜਿਹੜੇ ਉਹ ਖਾਧੇ ਜਾਂਦੇ ਆ। ਤੇ ਇਸ ਕਰਕੇ ਮਤਲਬ ਉਹਨਾਂ ਨੂੰ ਇਹ ਸੀ ਕਿ ਇਸ ਟੀਮ ਦੇ ਉੱਤੇ ਮੈਨੂੰ ਯਕੀਨ ਹੈ ਤੇ ਕੁਦਰਤੀ ਬਾਈ ਰੇਸ਼ਮ ਹੋਣੀ ਇੱਥੇ ਆਏ ਹੋਏ ਸੀ ਤੇ ਉਸੇ ਟੀਮ ਦੇ ਮੈਂਬਰ ਨੇ ਪੱਕੇ ਤੌਰ ਤੇ ਉੱਥੇ ਜੁੜੇ ਹੋਏ ਨੇ ਉਹਨਾਂ ਨਾਲ, ਤੇ ਇਹਨਾਂ ਦੇ ਹੱਥੀਂ ਇਹਨਾਂ ਦੇ ਸਾਹਮਣੇ ਸਾਰਾ ਉਹ ਦਸਾਂ ਨੌਹਾਂ ਦੀ ਕਿਰਤ ਜਿਹੜੇ ਸਾਡੇ ਪੰਜਾਬੀ ਉੱਥੇ ਕਰਦੇ ਨੇ, ਕਿਉਂਕਿ ਮੈਂ ਖੁਦ ਉੱਥੇ ਦੇਖ ਕੇ ਆਇਆ ਕਿ ਕਿਵੇਂ ਉਹ ਮਤਲਬ 18-18 ਘੰਟੇ ਦੀਆਂ ਸ਼ਿਫਟਾਂ ਲਾਉਂਦੇ ਨੇ, ਤਾਂ ਉਹਨਾਂ ਦੇ ਮਨ ਨੂੰ ਇਹ ਸੰਤੁਸ਼ਟੀ ਹੋਊਗੀ ਕਿ ਜਿਹੜੀ ਅਰਦਾਸ ਕਰਕੇ ਉਹਨਾਂ ਨੇ ਉਹ ਆਪਦਾ ਦਸਵਾਂ ਦਸੌਂਧ ਕੱਢਿਆ ਤੇ ਉਹ ਸਹੀ ਥਾਂ ਤੇ ਸਹੀ ਹੱਥਾਂ ਰਾਹੀਂ, ਆਪਣੇ ਸਰਪੰਚ ਸਾਹਿਬ ਨੇ, ਦੁੱਗਲ ਸਾਹਿਬ, ਇਹਨਾਂ ਦੇ ਰਾਹੀਂ, ਮਤਲਬ ਜ਼ਿੰਮੇਵਾਰ ਬੰਦਿਆਂ ਦੇ ਰਾਹੀਂ ਸਿੱਧਾ ਉਹਨਾਂ ਦੇ ਇੱਕ ਇੱਕ ਪੰਜੀ ਹੈ ਜਿਹੜੀ ਉਹ ਜਿਹੜੀ ਭੇਜੀ ਗਈ ਹੈ ਜਾਂ ਗਾਹਾਂ ਵੀ ਆਊਗੀ ਤਾਂ ਉਹ ਇਹਨਾਂ ਲੋੜਵੰਦ ਲੋਕਾਂ ਤੇ ਹੀ ਲੱਗੂਗਾ।
ਹਾਲਾਤ ਸਾਨੂੰ ਤਾਂ ਉਮੀਦ ਨਹੀਂ ਸੀ ਜੀ ਅਸੀਂ ਬਚਾਂਗੇ ਹੋਰ ਨਹੀਂ ਬਚਾਂਗੇ। ਬਚੇ ਸਾਨੂੰ ਪਤਾ ਜਿਹੜੀ ਆਹ ਅਸੀਂ ਵਕਤ ਕੱਢਿਆ, ਆਹ ਟਾਈਮ ਕੱਢਿਆ। ਬਾਈ ਜੀ ਆਏ ਸਾਡੇ ਨਿਊਜ਼ੀਲੈਂਡ ਵਾਲਿਆਂ ਨੇ, ਜਿਹੜੇ ਹੋਰ ਨੇ ਆਪਣੇ ਯਾਰ ਮਿੱਤਰ, ਆਪਣੇ ਕੀ ਨਾਮ ਆ ਪਿੰਡ ਦਾ, ਬਖਤਗੜ੍ਹ ਦੇ ਜਿਹੜਾ ਆਏ ਨੇ ਬਾਈ ਨੇ, ਬਹੁਤ ਮਿਹਰਬਾਨੀ ਇਹਨਾਂ ਦੀ, ਇਹਨਾਂ ਦੇ ਬੱਚੇ ਜਿਉਂਦੇ ਰਹਿਣ ਭਰਾਵਾ, ਜਿਨ੍ਹਾਂ ਨੇ ਸਾਡਾ ਪਹਿਲਾਂ ਤਾਂ ਆ ਕੇ ਪਾਣੀ ਕੱਢਿਆ ਜਿੰਨਾ ਵੀ ਸੀ ਮਹੱਲੇ 'ਚੋਂ, ਉਹਨਾਂ ਨੇ ਪਹਿਲਾਂ ਸਾਡੀ ਸਹੂਲਤ ਦੇਖੀ। ਉਸ ਤੋਂ ਬਾਅਦ ਕਹਿੰਦਾ ਰਵੀ ਕੋਈ ਗੱਲ ਨਹੀਂ, ਤਰਪਾਲਾਂ ਜਿਹੜੇ ਚੋਂਦੀਆਂ ਮੈਂ ਸਵੇਰੇ ਆਉਂਗਾ ਵੀਰੇ, ਜਿੰਨੀ ਕੀ ਮੇਰੇ ਕੋਲ ਮਦਦ ਹੋਈ ਮੈਂ ਉਨੀ ਕੀ ਕਰੂੰਗਾ। ਇਹ ਬਾਈਆਂ ਦੀ ਬਹੁਤ ਧੰਨਵਾਦ, ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਨੂੰ ਭਾਗ ਲਾਵੇ ਮੇਰਾ ਦਾਤਾ, ਜਿਹੜੇ ਬਾਹਰਲੇ ਨੇ ਉਹਨਾਂ ਨੂੰ ਵੀ ਭਾਗ ਲਾਵੇ ਮੇਰਾ ਸੱਚੇ ਪਾਤਸ਼ਾਹ। ਵਾਹਿਗੁਰੂ ਦੀ ਫਤਿਹ ਤੇ ਵਾਹਿਗੁਰੂ ਦੀ ਖਾਲਸਾ।